ਚਲਾ ਤਾ
ਇਹ ਤਾਂ ਨਾ ਇਹਨਾਂ ਨੂੰ ਬਸ ਇਹ ਹੁੰਦਾ।
ਇੱਥੇ ਇੱਥੇ ਆ ਜਾ, ਇੱਥੇ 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 ਖੜੀ ਹੋ ਜਾ। ਹੈਂ, ਦੇਖਦੇ ਕੀ ਨਿਕਲਦਾ ਵਿੱਚੋਂ।
ਕੀ ਆ ਇਹ?
ਸਰਪ੍ਰਾਈਜ਼ ਇਦਾਂ ਨਹੀਂ ਹੁੰਦਾ, ਜੇ ਪਹਿਲੇ ਤਾਂ ਸਰਪ੍ਰਾਈਜ਼ ਨਹੀਂ ਰਹਿੰਦਾ ਉਹ।
ਹੂੰ।
ਫੋਟੋ ਨਾਲ। ਲਓ ਜੀ, ਆਪਾਂ ਹੋ ਗਏ ਰੈਡੀ ਤੇ ਜੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਆਪਣਾ ਚੈਨਲ sehaj Aman Vlogs ਦੇ ਵਿੱਚ। ਤੇ ਮੈਂ ਲੈਣ ਜਾ ਰਿਹਾ ਅੱਜ ਸਰਪ੍ਰਾਈਜ਼ ਬਹੁਤ ਘੈਂਟ ਘੈਂਟ। ਅੱਜ ਹੈਗੇ ਤਿੰਨ ਚਾਰ ਸਰਪ੍ਰਾਈਜ਼ ਆ ਤੇ ਉਹ ਓਪਨਿੰਗ ਕਰਾਵਾਂਗੇ ਸਹਿਜ ਜੱਸੂ ਤੋਂ ਤੇ ਅਮਨ ਤੋਂ, ਦੋਨਾਂ ਤੋਂ ਓਪਨਿੰਗ ਕਰਾਵਾਂਗੇ। ਤੇ ਮੈਂ ਹੁਣ ਚੱਲਾਂ ਲੈਣ ਤੇ ਇੱਥੇ ਜਾਣਾ, ਲਾਗੇ ਜਾਣਾ ਲੈ ਕੇ ਤੇ ਮੈਂ ਆ ਹੀ ਜਾਣਾ ਬਸ। ਜੱਸੂ ਚੱਲ ਜਾ ਅੰਦਰ ਪੁੱਤ।
ਲਓ ਜੀ, ਹਾਏ ਰੱਬਾ, ਪਾਰਸਲ ਹੀ ਪਾਰਸਲ।
ਚਲਾ ਤਾ
ਇਹ ਤਾਂ ਨਾ ਇਹਨਾਂ ਨੂੰ ਬਸ ਇਹ ਹੁੰਦਾ, ਜਿਹੜੀ ਚੀਜ਼ ਮੈਨੂੰ ਪਸੰਦ ਆ ਗਈ ਨਾ, ਮੈਂ ਲੈ ਲਵਾਂ ਬਸ। ਕੋਈ ਕਿਸੇ ਨੂੰ ਪੁੱਛਣਾ ਨਹੀਂ, ਕਦੀ ਕਿਸੇ ਨੂੰ ਦੱਸਣਾ ਨਹੀਂ, ਬਸ ਮਰਜ਼ੀ ਨਾਲ ਮਾਲਕ।
ਸਾਢੇ ਪੰਜ ਲੀਟਰ ਦਾ, ਪੰਜ ਦਾ ਨਹੀਂ, ਦੋ ਸਾਲ ਦੀ ਗਾਰੰਟੀ ਵੀ ਆ।
ਹੂੰ।
ਲਓ ਜੀ, ਆਓ ਜਿਹੜੇ ਆ ਦੋ ਪਾਰਸਲ ਪਹਿਲੇ ਇਹ ਖੋਲਦੇ ਆ।
ਚਲੋ।
ਫੜ ਆਹ ਖੋਲ। ਲਓ ਜੀ, ਇਹਨਾਂ ਦਾ ਹੁਣ ਪਾਰਸਲ ਪਹਿਲੇ ਇਹ ਖੋਲੀਏ।
ਇਹਨਾਂ ਦਾ ਮੇਰਾ ਆ।
ਹਾਂ, ਉਹ ਇੱਕ ਤਾਂ ਸਾਡਾ ਪਾਰਸਲ ਜਿਹੜਾ ਉਹ ਇਹਦੀ ਰੱਖ ਰੁੱਕ ਗਏ
ਮਿਲਿਆ ਨੀ ਉਹ ਪੈਸੇ ਖਰਾਬ।
ਨਾ, ਰੱਖ ਗਿਆ ਕੋਈ ਉਹ, ਜਾਂ ਤਾਂ ਉਹ ਪਾਰਸਲ ਵਾਲੇ ਰੱਖ ਗਏ ਜਾਂ ਕੋਈ ਲੈ ਗਿਆ,
ਹੂੰ।
ਕਿਉਂਕਿ ਬੂਟ ਵਧੀਆ ਸੀਗੇ ਉਹ, ਵਾਈਟ ਕਲਰ ਦੇ ਮਿਲਦੇ ਬਹੁਤ ਘੱਟ ਆ।
ਇਹ ਕੀ ਕੰਮ ਹੋਇਆ ਫਿਰ?
ਕੰਪਲੇਂਟ ਪਾਉਂਦੇ ਹੁਣ ਕਿਤੇ।
ਫੇਰ ਉਹ ਕੰਪਲੀਟ ਨਾ ਕੀ ਹੋਣਾ।
ਇਹ ਤਾਂ ਉਸਲੇ ਬੰਦਾ ਜਿਹੜੇ ਆਇਆ ਨਾ ਉਹ ਲੈਣ ਜਾਵੇ, ਪੈਸੇ ਉਹਲੇ ਉੱਥੇ ਜਾ ਕੇ ਦੇਵੇ, ਪਹਿਲੇ ਦਵੇ ਹੀ ਨਾ, ਹਨਾ।
ਹੂੰ।
ਯਾਰਾ ਸਾਈਡ ਤੇ ਰੱਖਿਆ ਸੀਗਾ ਖੋਲਣ ਨੂੰ, ਆ ਕਿੰਨਾ ਵਧੀਆ ਬਣਾਇਆ ਸੀ। ਲਓ ਜੀ, ਇਹਨਾਂ ਦੇ ਸ਼ੂਜ਼ ਮੰਗਾਏ ਆ, ਦੇਖਦੇ ਇਹਨਾਂ ਨੂੰ ਪਸੰਦ ਹੈਗੇ ਕਿ ਨਹੀਂ ਹੈਗੇ। ਪਸੰਦ ਆ?
ਪਾ ਕੇ ਪਤਾ ਲੱਗਣਾ।
ਮੈਂ ਇਹ ਵੀ ਇਹ ਵੀ ਪਾ ਕੇ ਦੇਖਣੇ, ਇਹਦਾ ਪਾਉਣ ਦੀ ਲੋੜ ਹੀ ਨਹੀਂ ਇਹਨਾਂ ਨੂੰ।
ਬਾਬਾ ਪੈਰਾਂ 'ਚ ਵੀ ਸਹੀ ਲੱਗਣੇ ਚਾਹੀਦੇ।
ਚਾਰ ਜੋੜੇ ਆਏ ਨੇ ਜਿੰਨੇ ਦੇ ਗਏ।
ਅੱਛਾ।
ਦਸ ਮਿੰਟ ਲੈ ਕਰ ਲਾਂ,
ਹਾਏ ਕਸਮੇ ਕਾ ਤੋਂ ਇੰਨੇ
ਪਾਉਣੇ ਪੈਣੇ ਤੈਨੂੰ ਦੁਬਾਰਾ ਦਸ ਮਿੰਟ। ਮੈਂ ਦੇਖਿਆ ਜਿੰਨੇ ਕੰਪਨੀ ਵਧੀਆ ਬੂਟ ਸਾਰੇ ਦੇ ਇੱਥੇ ਆ ਬਣਾਇਆ ਉਹ ਨਹੀਂ
ਬੂਟ ਤਾਂ ਸੋਹਣੇ ਆ ਓਏ। ਹਾਏ
ਆਇਆ ਨਾਈਕੀ ਦੇ
ਵਾਹ, ਆਤਾ ਬੂਟ ਦਾ ਏ।
Light weight.
ਹੂੰ, ਬਹੁਤ ਸੋਹਣੇ। ਪਹਿਲੀ ਚੀਜ਼ ਪਸੰਦ ਆਈ ਮੈਨੂੰ ਆਨਲਾਈਨ। ਸੋਹਣੇ ਆ ਮਿੱਤਰਾ, ਸੋਹਣੇ ਆ ਏ, ਸੋਹਣੇ ਆ।
ਕਿੰਨੇ ਦੇ ਆ ਇਹ? ਹੈ?
ਚਲੋ, ਇਹ ਵੀ ਖੋਲ ਕੇ ਦੇਖ ਲੈਂਦੇ ਕਿੱਦਾਂ। ਇੱਕ ਤਾਂ ਚੱਕ ਹੋ ਗਿਆ ਉੱਥੋਂ।
ਆਹੋ।
ਕੋਈ ਨਹੀਂ, ਪਾਉਂਦੇ ਉਹਦੀ ਕੰਪਲੇਂਟ। ਤੋ ਤਮਕੋ ਚੀਕੋ, ਜੱਸੂ ਤੂੰ ਖੋਲਣਾ ਹੀ ਯਾਰ। ਲਓ ਜੀ, ਆਪਣੇ ਤਾਂ ਗਰੀਬਾਂ ਦੇ ਹਲਕੇ ਜਿਹੇ ਹੀ ਆ।
ਲੈ, ਹਲਕੇ ਆ।
ਆ ਆ ਕੰਪਨੀ ਰੀਬੌਕ ਦੇ ਆ, ਵਧੀਆ ਬੂਟ ਆ ਵੀ। ਰੀਬੌਕ ਰੀਬੌਕ ਲਾਈਟ ਵੇਟ ਬੜੇ ਵੀ ਹੋਏ, ਸੋਹਣੇ ਆ।
ਸੋਹਣੇ ਆ।
ਇਹ ਸ਼ੇਪ ਲੱਭਦਾ ਸੀ ਮੈਂ ਤਾਂ, ਇਹ ਸ਼ੇਪ ਸੀ ਪਹਿਲੇ ਪਈ।
ਨਾ ਹਨਾ, ਸੋਹਣੇ ਆ।
ਸਹੀ ਹੈ ਨਾ?
ਹੂੰ, ਸਹੀ ਆ।
ਆਹ ਚੀਜ਼ ਤੋਂ ਪਤਾ ਲੱਗਦਾ, ਪਤਾ ਲੱਗ ਜਾਂਦਾ ਚੀਜ਼ ਕਿੱਦਾਂ ਦੀ ਹੈ ਨਾ।
ਨਾ।
ਤਾਂ ਮੁਲਾਇਮ ਆ।
ਨਹੀਂ, ਸੋਹਣੇ ਆ ਬੂਟ। ਚਲੋ, ਮੇਰੇ ਵੀ ਬੂਟ ਆ ਗਏ, ਇਹਨਾਂ ਦੇ ਵੀ ਆ ਗਏ। ਮੇਰੇ ਤਾਂ ਆਏ ਵੀ ਪੰਜ ਛੇ ਦਸ ਸਾਲਾਂ ਬਾਅਦ ਲਏ ਮੈਂ ਬੂਟ, ਨਹੀਂ, ਛੇ ਸੱਤ ਸਾਲਾਂ ਬਾਅਦ ਲਏ।
ਦਸ ਸਾਲਾਂ ਬਾਅਦ ਇੱਕ ਵਾਰੀ ਨਿਕਲ ਗਿਆ।
ਕੰਡਾ।
ਆਹ ਬੂਟ ਮੈਨੂੰ ਬਹੁਤ ਸੋਹਣੇ ਲੱਗੇ।
ਮੈਨੂੰ ਵੀ ਸੋਹਣੇ ਲੱਗੇ, ਪਾਏ ਵੀ ਸੋਹਣੇ ਲੱਗਦੇ ਆ।
ਨਾਲੇ ਇਹਨਾਂ 'ਚ ਉਹ ਸਮੈਲ ਵੀ ਨਹੀਂ ਆਉਣੀ ਤੇ ਗਰਮੀਆਂ 'ਚ ਵੀ ਯੂਜ਼ ਹੋ ਜਾਣੇ, ਸਰਦੀਆਂ 'ਚ ਵੀ ਹੋ ਜਾਣੇ।
ਹੂੰ।
ਆਹ ਦੇਖ ਕਿੰਨਾ ਵਧੀਆ ਬਣਾਇਆ ਨੇ।
ਨਹੀਂ, ਸੋਹਣੇ ਆ ਬੂਟ।
ਇਹ ਤਾਂ ਤੇ ਫੋੜਨ ਨੂੰ ਵੀ ਇਦਾਂ ਬਣਾਇਆ ਉਹ।
ਆਹ ਨੀ
ਆਹ ਜਿਹੜੇ ਨਕਲੀ ਹੁੰਦੇ ਉਹਨਾਂ ਦੇ ਤੇਰਾ ਕਿੰਨਾ ਕੁਝ ਫਰਕ ਹੁੰਦਾ ਉਹ 'ਚ। ਆ ਵੀ ਨਹੀਂ ਹੁੰਦਾ ਉਹਦੇ ਇਦਾਂ, ਆ ਆ ਵੀ ਨਹੀਂ ਹੋਣਾ ਚਿੱਟਾ ਚਿੱਟਾ ਜਿਹਾ ਆ।
ਨਾ।
ਕਈ ਕਿੰਨੇ ਫਰਕ ਹੁੰਦਾ। ਆ ਦੇਖ, ਇੱਥੇ ਨਿਸ਼ਾਨ ਵੀ ਹੈਗਾ।
ਉਹ ਜੀ।
ਆਹ ਮੂੰਹ ਕਿੱਦਾਂ ਲਵੇੜਿਆ ਤੂੰ ਹੈਂ?
ਆ ਨਵਾਂ ਲਿਆਂਦਾ ਜੀ। ਇਹ ਕੀ ਆ? ਇਹ ਕੀ ਆ ਇਹ?
ਚਲਾ ਖੋਲੀਏ। ਇੱਥੇ ਇੱਥੇ ਆ ਜਾ, ਇੱਥੇ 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 ਖੜੀ ਹੋ ਜਾ। ਹੈਂ?
ਕੀ ਆ ਇਹ?
ਦੇਖਦੇ ਕੀ ਨਿਕਲਦਾ ਵਿੱਚੋਂ। ਸਰਪ੍ਰਾਈਜ਼ ਇਦਾਂ ਨਹੀਂ ਹੁੰਦਾ, ਜੇ ਪਹਿਲੇ ਤਾਂ ਸਰਪ੍ਰਾਈਜ਼ ਨਹੀਂ ਰਹਿੰਦਾ ਉਹ।
ਹੂੰ।
ਫੋਟੋ ਨਾਲ ਮਿਲੀ ਹੈ।
ਤੁਹਾਡੀ।
ਤੇ ਲੈ ਵੀ ਆ ਜਾ ਭਾਈ ਬਾਹਰ ਆ ਜਾ, ਜਾ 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 ਜੱਸੂ, ਕੱਢ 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 ਕੱਢ। ਲਓ ਜੀ, ਆ ਗਿਆ ਜੀ ਬਾਹਰ। ਤੇ ਹੁਣ ਤੁਸੀਂ ਸਾਰੇ ਜਣੇ ਦੇਖਿਓ ਕੀ ਹੈਗਾ ਇਹਦੇ ਵਿੱਚ।
ਓ
ਵਾਓ, ਬਿਊਟੀਫੁਲ
ਵਾਹ, ਬਿਊਟੀਫੁਲ ਬਿੱਲੋ।
ਬਿਊਟੀਫੁਲ। ਇਹ ਇੱਦਾਂ ਹੀ ਰੱਖ ਲੈਣੇ ਡੱਬਾ ਨਾ।
ਲਓ ਜੀ, ਆਹ ਚੀਜ਼ ਆ, ਗਰੰਟੀ ਕਾਰਡ ਇਹਦੇ ਵਿੱਚ ਪਿਆ ਆ। ਇਹ ਮਗਰ ਦੀ ਇੱਧਰ ਹਵਾ ਨਿਕਲਦੀ ਇਹਦੇ।
ਅੱਛਾ।
ਠੀਕ ਆ, ਆ ਜਾਓ। ਤੇ ਤੇ ਲੜ ਪੁੱਠੇ ਕੰਮ ਜੱਸੂ ਦੇ ਸਾਰੇ। ਮੇਰੇ ਕਹਿਣ ਕੀ
ਮੈਂ ਕਹਾਂ ਤੁਹਾਡੇ ਗਹਿਣੇ। ਲਓ ਜੀ, ਇਹਨਾਂ ਨੇ ਆਪਣੀ ਜਿਹੜੀ ਮਨਮਾਨੀ ਨਾ ਕਰ ਲਈ ਆ, ਇਹਨਾਂ ਨੇ ਇਹ ਪਸੰਦ ਹੀ ਤਾਂ ਲੈ ਹੀ ਲਿਆ।
ਇਹਨੂੰ ਵੀ ਇਹੀ ਲੱਗਦਾ ਵਾ ਗੁੜ ਜਿਹਾ।
ਗੜੁੱਕੂ। ਇਹ ਚ ਹੁਣ ਦੱਸਿਓ ਕੀ ਕੀ ਹੁੰਦਾ ਗਾ, ਇਸ ਚ ਕੀ ਕੀ ਕਰ ਸਕਦੇ ਆਪਾਂ।
ਇਹ ਜੀ ਹੈਗਾ ਪਗਿਓਨ ਪਗੌਨ ਕੰਪਨੀ ਦਾ ਤੇ ਇਹ ਤੇ ਗਰੰਟੀ ਕਾਰਡ ਆ, ਇਹ ਗਰੰਟੀ ਕਾਰਡ ਆ ਵੀਰੇ।
ਪਿਗਿਓਨ।
ਤੇ ਆ ਇਹਦੇ ਨਾਲ ਪਲੇਟ ਜਿਹੀ ਆ, ਇਹ ਇਹਦੇ ਚ ਰੱਖ ਹੋਣੀ ਚੀਜ਼।
ਮੈਨੂੰ ਯਾਰ ਕੀ ਪਤਾ ਹੁਣ, ਇਹ ਤਾਂ ਕਮੈਂਟ 'ਚ ਹੀ ਦੱਸੂ ਸਾਰੇ ਜਾਣੇ ਜਿਹਨਾਂ ਜਿਹਨਾਂ ਲਿਆਂਦਾ ਹੋਊਗਾ।
ਦੋਸਤੋ, ਥੋੜਾ ਚਲਾਉਣਾ ਸਾਨੂੰ ਦੱਸ ਦਿਓ, ਇਹਨੂੰ ਰਬੜਾ ਰੂਬੜਾ ਲੱਗੇ ਤੇ ਰਬੜਾ ਢਾਲਣਾ ਜਾਣੇ ਯਾਰ।
ਆਹ, ਨਹੀਂ ਢਲਦੀਆਂ ਦੱਸ।
ਹੈਂ, ਆਹ ਦੇਖ ਨਾ, ਆਹ ਆ ਢਲ ਗਈ ਰਬੜਾ ਫੇਰ।
ਕੀ ਪਤਾ ਲੱਥਣੀਆਂ ਹੁਣ ਇਹ।
ਹੂੰ
ਦੱਸ ਹੀ ਦੇਣਾ ਸਾਰੇ ਨੇ, ਆਪਾਂ ਕਿਹੜਾ ਅੱਜ ਹੀ ਗਰਮ ਕਰਨਾ ਕੁਛ ਵਿੱਚ।
ਨੀਚੇ ਰੱਖ ਕਰਕੇ ਦੇਖਣਾ ਹੀ ਮਾੜਾ ਜਿਹਾ।
ਤਾਂ ਹੁੰਦਾ ਕੀ ਗਰਮ ਵਿੱਚ?
ਪਤਾ ਨਹੀਂ, ਕਹਿੰਦੇ ਆ ਸਭ ਕੁਝ ਹੋ ਜਾਂਦਾ। ਦੇਖੀ ਚਲਾ ਕੇ ਕਿੱਦਾਂ ਚੱਲਦਾ, ਟੱਚ ਵੀ ਹੈਗਾ ਕਿ ਇੱਦਾਂ ਹੀ ਕਹੀ ਜਾਂਦੇ।
ਚੱਲਿਆ ਤਾਂ ਹੈ ਨਹੀਂ। ਚੱਲ ਪਿਆ, ਚੱਲ ਪਿਆ।
ਅੱਛਾ, ਇੱਥੇ ਹੁੰਦਾ ਕਿੰਨਾ ਸੋਹਣਾ, ਕਿੰਨਾ ਸੋਹਣਾ ਹੁੰਦਾ ਇੱਥੇ।
ਹੂੰ
ਓਏ ਵਾਓ, ਸੋਹਣਾ ਨਾ ਡਿਜ਼ਾਈਨ।
ਹੂੰ ਸੋਹਣਾ ਜੀ। ਅੱਜ ਤਾਂ ਸਵੇਰ ਦਾ ਕੰਮ ਨਹੀਂ ਨਿਬੜਨ ਦਿਆ, ਬਸ ਕੰਮ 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 ਕੰਮ। ਹੁਣ ਵੀ ਕੱਪੜੇ ਕੁੱਪੜੇ ਸਾਰੇ ਹੀ ਮੈਂ ਧੋ ਕੇ ਹਟੀ ਸੀ, ਧੋ ਧੂ ਲਏ ਸੀ ਤੇ ਹੁਣ ਇਹ ਉੱਪਰੋਂ ਲਾਏ ਆ। ਕੱਪੜੇ ਦਾ ਕੰਮ ਬਹੁਤ ਜ਼ਿਆਦਾ ਲੱਗਦਾ, ਕੱਲ ਧੋ ਬਹੁਤ ਕੱਪੜੇ, ਫਿਰ ਤਹਿਆਂ ਲਾਓ, ਫਿਰ ਏਦਾਂ ਰੱਖੋ ਉਹਨਾਂ ਨੂੰ ਸਾਂਭ ਸਾਂਭ ਕੇ। ਕੱਪੜਿਆਂ ਦਾ ਕੰਮ ਹੀ ਜ਼ਿਆਦਾ ਲੱਗਦਾ ਬਾਕੀ ਕੰਮਾਂ ਨਾਲੋਂ ਨਾ ਜ਼ਿਆਦਾ ਕੱਪੜਿਆਂ ਦਾ ਕੰਮ। ਓ ਵਾਹਿਗੁਰੂ, ਆਹ ਦੇ ਕਿੱਦਾਂ ਦਾ ਗਲਾ ਇਹਦਾ ਫਟ ਜਿਹਾ ਗਿਆ ਨਾ, ਖਰਾਬ ਜਿਹਾ ਹੋ ਗਿਆ। ਕੋਈ ਇਹਨਾਂ ਨੂੰ ਕਰਾਂਗੇ ਸੈੱਟ, ਹੋਰ ਲਾਵਾਂਗੇ।
ਪੜਦਾ ਤੂੰ। ਲਓ ਜੀ, ਮੰਮੀ ਹੁਣੀ ਆਏ ਆ ਰਾਤ ਨੂੰ, ਰਾਤ ਨੂੰ ਆਏ। ਦੇਖੋ ਇਹ ਰਾਤ ਨੂੰ ਤੇ ਚਾਬੀ ਹਲਦਾ ਜਿੰਦੇ ਹੀ ਖੋਲੇ ਨਹੀਂ ਆ ਤੇ ਹੁਣ ਜਿੰਦਾ ਖੋਲਣ ਲੱਗੀ ਕਮਰੇ ਦਾ ਹੈ।
ਆ ਗਈ, ਆ ਗਈ ਮੱਗ ਜਿਹਾ।
ਇਹ ਨਵਾਂ ਲਿਆਂਦਾ,
ਇਹ ਕੀ ਹੈ?
ਉਹ ਗਰਮ ਗੁਰਮ ਕਰਨ ਵਾਲਾ।
ਕੀ ਕਰੂੰਗਾ?
ਉਹ ਤੇਲ ਤੋਂ ਬਿਨਾਂ ਚੀਜ਼ਾਂ ਬਣ ਜਾਂਦੀਆਂ ਸਾਰੀਆਂ। ਆਹ ਦੇਖ ਲਓ, ਮੈਡਮ ਨੇ ਕੋਟੀ ਵੀ ਨਹੀਂ ਪਾਈ ਨੀ ਠੰਡ 'ਚ। ਫੈਸ਼ਨ ਫੈਸ਼ਨ, ਆਹ ਦੇਖੋ ਇੱਧਰ ਵੀ ਫੈਸ਼ਨ, ਇੱਧਰ ਵੀ ਫੈਸ਼ਨ। ਇਹ ਮੁੰਡਾ ਤੇਰਾ ਕੰਬਦਾ।
ਓਏ,
ਮੰਨੂ, ਤੈਨੂੰ ਮੈਂ ਬੂਟ ਪਾਉਣ ਲਈ ਕਿਹਾ। ਜਿੰਦਾ ਖੋਲਣਾ ਹਲੇ ਮੈਂ ਇੱਧਰਲਾ। ਸਾਵਨ ਬਣ ਕੇ ਆ ਜਾ, ਜਨਮਾਂ ਤੋਂ ਪਿਆਸਾ ਹਾਂ, ਬੱਦਲੀ ਬਣ ਕੇ ਛਾ ਜਾ, ਖੁੱਲ ਜਾ। ਹਾਏ ਹਾਏ, ਖੁੱਲ ਗਿਆ, ਖੁੱਲ ਗਿਆ। ਸਿਮ ਸਿਮ ਸਿਮ। ਹੋ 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 ਹੋ। ਬਿੱਕੂ ਜਾ ਉਧਰ ਠੰਡਾ ਕਰੀ, ਦੋ ਠੰਡਾ ਕਰੀ ਮੁੰਡੇ ਦਾ। ਲਿਆਈ ਮੜ ਦੇ ਗਲਾਸ ਚ, ਗਲਾਸ ਚ ਲਿਆ ਗਿਆ ਨਾ।
ਮੈਂ ਕਰਨਾ ਕਰਨਾ
ਲਓ ਜੀ, ਅੱਜ ਐਮਰਜੈਂਸੀ ਆਏ ਪ੍ਰਾਹੁਣੇ ਰਾਤ ਨੂੰ,
ਗਲਾਸ ਲੈ ਕੇ ਆਉਂਦਾ,
ਅੰਮੀ ਹੁਣੀ ਆਏ।
ਮੰਮੀ ਹੋਣੀ ਤੇ
ਗਲਾਸ ਲੈ ਕੇ ਆਉਂਦਾ ਤੂੰ।
ਹਾਂ,
ਬੇਬੀ ਉਹ ਖਾ ਲਿਆ ਨਿੱਪਲ ਖਾਲੀ ਲਾਈ ਜਾਂਦੇ ਨੇ।
ਗਲਾਸ
ਨਹੀਂ, ਹੋ ਗਿਆ ਠੰਡਾ ਉਦਾਂ ਨੂੰ।
ਗਲਾਸ ਭਰਾਵਾ, ਥੱਲੇ ਕੀ ਕਰਨਾ ਆ?
ਗਰਮ ਹੋਣਾ।
ਨਹੀਂ।
ਚੱਲ ਉੱਪਰ ਚੱਲ, ਅੰਦਰ ਚੱਲ, ਅੰਦਰ ਚੱਲ, ਅੰਦਰ।
ਓਏ, ਸ਼ਹਿਦ ਵਾਲੀ ਨਿੱਪਲ ਲੈ ਕੇ ਦੇਣੀ।
ਇੱਕ ਸਾਡੇ ਨਿੱਪਲ ਹੈਗੀ ਸੀ ਨਾ ਜਿਹਦੇ ਫਰੂਟ ਫਰਾਟ ਪਾ ਕੇ ਨਿਆਣੇ ਨੂੰ ਚੁੰਘਾਉਣ ਨੂੰ, ਪਤਾ ਨੀ ਕਿੱਥੇ ਗਈ ਹਨਾ।
ਹੂੰ
ਇਹਲੇ ਸਹੀ ਰਹਿਣੀ ਸੀ ਉਹ
ਗੈਸ ਚੱਲਦਾ ਪਿਆ ਆ।
ਤੇ ਘਰ ਦੇ ਅੱਜ ਘਰ ਨਹੀਂ ਹੈਗੇ,
ਫਰੂਟ
ਹੈ।
ਅੱਜ ਇੱਧਰ ਇਹ ਸੌ ਜਾਣਗੇ
ਫਰੂਟ ਫਰੂਟ
ਉਹ ਫਰੂਟ ਵਾਲੀ ਨਿੱਪਲ ਹੁੰਦੀ, ਉਹ 'ਚ ਜਿੱਦਾਂ ਸੇਬ ਹੋਇਆ, ਕੇਲਾ ਹੋਇਆ ਨਾ, ਵਿੱਚ ਪਾ ਕੇ ਨਿਆਣੇ ਚੁੰਘੀ ਜਾਣਾ, ਉਹ ਚ ਮਾੜਾ
ਵਿਕਰਮ ਹੋਣੀ।
ਚੱਲ ਅੰਦਰ ਚੱਲ।
ਮਾੜਾ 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 ਨਿਕਲੀ ਜਾਣਾ ਆਪੇ। ਏਦਾਂ ਹੁੰਦਾ ਉਹ,
ਪੁੱਤ ਸਵੇਰੇ ਹੁਣ ਹੁਣ ਪਤਾ ਲੰਮੇ ਪੈਣਾ ਹੁਣ।
ਥੋੜਾ ਥੋੜਾ ਨਿਕਲਦਾ ਰਹਿੰਦਾ ਉਹਦੇ ਵਿੱਚ।
ਹੁਣ ਉਹ ਪਿਆ ਸਾਰੇ ਤੇਰਾ
ਚੱਲ ਚੱਲ,
ਯਾਰ ਆਹ ਕੁੜੀ ਨੇ ਬਹੁਤ ਤੰਗ ਕਰਨਾ, ਦੇਖ ਲਿਓ ਤੁਸੀਂ।
ਸੌ ਜਾ, ਸੌ।
ਸੋ ਲਿਆ ਇਹਨੇ ਹੁਣ। ਲਿਆਂਦਾ ਨੀ ਗਲਾਸ?
ਚੱਲ।
ਹਾਂ, ਤੂੰ ਬੜਾ ਫੈੜ ਦੇ ਮੁੰਡੇ ਦੁੱਧ। ਹਾਏ, ਮੈਂ ਉਸ ਕੁੜੀ ਦਾ ਕੀ ਕਰਾਂ ਹੁਣ?
ਉਹ ਬੁਰਸ਼ ਕਰੀ ਤੇ ਜਾਂਦੀ ਆ।
ਸੋ ਲਿਆ ਇਹਨੇ, ਹੁਣ ਸੋਣਾ ਨੀ।
ਉਹ ਤਾਂ ਕਰਦੀ ਇੰਨੇ ਹੀ ਸੋਹਣਾ ਸਾਰੀ ਰਾਤ ਨੂੰ।
ਇਹਦੇ ਸੈਂਡਲ ਪਾ ਤੇ ਆਪੇ ਨੇ ਘੁੰਮੀ ਫਿਰੀ ਜਾਣਾ।
ਉਹ ਮੂੰਹ ਆਏ ਹਾਏ,
ਸਿਰ ਤੇ ਟੋਪੀ ਲਾ ਦੇ ਉਹਦੇ, ਬੋਰਚੇ ਮੂੰਹ ਚ ਪਾ ਲੈ।
ਹੂੰ।
ਇੱਧਰ ਇੱਧਰ ਮੇਰੇ ਇੱਧਰ ਨਾ ਮੈਂ ਚਾਹੁੰਦੀ ਆ ਇਹ, ਮੈਨੂੰ ਚੱਕੀ ਰੱਖੋ।
ਉਹ ਟੋਪੀ ਪਾ ਦੇ ਉਹ ਕੁੜੀ ਦੇ, ਟੋਪੀ ਪਾ ਦੇ ਉਹਦੇ ਟੋਪੀ।
ਜਿੱਦੀ ਜਿੱਦੀ ਹੋਈ ਅੱਜ। ਹਾਂ, ਟੋਪੀ ਨਾਲ ਕਿਹੜਾ ਪਾ ਲੈਣੀ ਇਹਨੇ। ਨਹੀਂ ਪਾਉਂਦੀ। ਮੈਨੂੰ ਆਇਆ ਇੱਧਰ। ਓਏ ਮੰਨੂ ਵੀ ਬੂਟ ਪਾਉਣ ਲੱਗਾ, ਤੂੰ ਵੀ ਪਾ ਲਾ। ਮੰਨੂ ਵੀ ਲੱਗਾ ਬੂਟ। ਪਾਈਏ ਬੂਟ ਤੇਰੇ? ਪਾਈਏ? ਚੱਲ ਪਾਈਏ। ਤੇ ਬੈਠ ਇੱਥੇ, ਬੈਠ ਬੈਠ, ਮੈਂ ਪਾਈਏ, ਬੈਠ, ਮੈਂ ਬੂਟ ਪਾਈਏ।
ਪਾ ਲਾ, ਪਾ ਲਾ ਬੂਟ ਪਾ ਲਾ ਪੁੱਤ।
ਹਾਂ, ਇੱਥੇ ਬਹਿ, ਮੈਂ ਲੈ ਕੇ ਆਉਂਦੀ ਹਾਂ।
ਮੈਨੂੰ ਦੇ ਪੁੱਛ
ਚੱਲ ਦੇਖ ਕੇ ਮੋਕਲ ਆਉਂਦੀ ਆ। ਚੱਲ ਪਾ।
ਵੀ ਲਾ ਲੈ।
ਨਾ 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 ਨਾ,
ਹੱਦੋਂ ਵੱਧ ਚੰਨਾ।
ਲੈ ਵੀ ਲੈ ਲੈ ਲੈ। ਹੋ ਗਿਆ ਠੰਡਾ, ਹੋ ਗਿਆ।
ਆਹ ਕੀ ਕਰਦਾ? ਲੈ ਤਾਂ
ਲੈ।
ਮਰੋੜੇ ਜਿਹਾ ਖਾਈ ਜਾਂਦਾ। ਲੈ ਲੈ ਲੈ।
ਇਹ ਕਰੀ ਜਾਂਦਾ।
ਠੀਕ ਨਹੀਂ ਲੱਗਦਾ।
ਕੀ ਆਇਆ?
ਚਲੋ।
ਗਰਮ ਆ ਦੁੱਧ।
ਦੋ ਜੱਸੂ।
ਠੰਡਾ ਆ। ਆ ਗਿਆ।
ਕੀ?
ਦਾਦੀ ਸੀ ਕਾਲੀ।
ਇਹਨੂੰ ਨੀਂਦ ਆਈ ਹੋ ਆ।
ਇਸੀ ਕਾਲੀ ਸਹਿਜ ਲਈ, ਦੇਸ਼ੀ ਕਾਲੀ, ਦੇਸ਼ੀ ਕਾਲੀ ਜਸਲੀਨ ਲਈ,
ਉਹ ਕਿੱਦਾਂ ਕਿੱਦਾਂ ਵੇ? ਭੰਗੜਾ ਪਾਈ,
ਲੈ ਲੈ ਲੋ ਲੈ ਲੋ ਲੈ ਲੋ।
ਜਸਲੀਨ ਲਈ ਯਾਰ।
ਭੰਗੜਾ ਪਾਈ, ਭੰਗੜਾ
ਇਹ ਨਾ ਮਨਵੀਰ ਦੇ ਕੱਪੜੇ ਬਹੁਤ ਹੀ ਯਾਰ।
ਪਾਈ।
ਲਓ ਜੀ, ਆਹ ਦੇ ਕੈਪ ਦਾ ਹਾਲ ਹੋਇਆ।
ਜ਼ਰੂਰ ਰੈਗੂਲਰ
ਦੋ ਕੁ ਲਗਾਈਆਂ ਨੇ, ਦੇਖ ਲਓ।
ਲਾ ਕਿੰਨੀਆਂ ਲਾਈਆਂ?
ਰੈਗੂਲਰ ਐਕਸਲ।
ਦੋ।
ਅੱਜ ਫੇਰ ਲਾਵਾਂ?
ਕੀ ਲਾਈਆਂ?
ਹਾਏ, ਅੱਜ ਤਾਂ ਵਿਆਹ ਹੀ ਨਹੀਂ ਹੁੰਦਾ, ਅੱਜ ਤਾਂ ਵਿਆਹ ਹੀ ਨਹੀਂ ਹੁੰਦਾ।
ਹੂੰ।
ਵੇਖੋ।
ਆ ਤਾਂ ਆ ਗੱਲ ਸਹੀ ਗੱਲ ਕੋ।
ਕੀ ਲਾਈਆਂ?
ਆਹ ਹਾਏ ਰੱਬਾ, ਅੱਜ ਨਹੀਂ ਵਿਆਹ ਹੁੰਦਾ।
ਦੋ ਤਿੰਨ ਦਿਨ ਨਹੀਂ ਹੋਣਾ
ਵਿਕੂ ਧੰਨ ਦਾ ਬਈ, ਅੱਜ ਤਾਂ ਵਿਆਹ ਹੀ ਨਹੀਂ ਹੋਣ ਦਿਆ, ਐਦਾਂ ਹੋ ਹੀ ਨਹੀਂ ਹੁੰਦਾ।
ਬੋਲਦੀ ਹੈ ਨਾ ਕੁੜੀ ਨਾਲ।
ਤਾਂ ਲੱਗਣਾ।
ਨਹੀਂ ਤੇ ਵਿੱਚ ਉਹ ਕਰਿਆਟੀ ਰੱਖ ਦੇਣੀ।
ਕਰਿਆਟੀ ਦੇ ਵਿੱਚ ਲਾ ਕੇ ਸਾਰਾ ਕੁਝ ਪਾ ਕੇ ਉਹ ਕੌਲੀ ਦੇ ਵਿੱਚ ਘੋਲ ਕੇ ਉਹ 'ਚ ਇੱਕ ਚਮਚਾ ਤੇਲ ਦਾ ਪਾਉਣਾ ਬਸ। ਇੱਕ ਚਮਚੇ, ਦੋ ਚਮਚੇ ਪਾ ਦੋ।
ਤੇ ਬਣਾਇਆ ਨੀ ਕੋਈ।
ਬਣਾਉਣਾ ਹੁਣ ਕੱਲ ਨੂੰ ਰੈਡੀ ਕਰਕੇ ਦਵਾਂਗੇ ਚੀਜ਼ਾਂ,
ਮੈਨੂੰ ਲੱਗਦਾ ਬਣਾਇਆ ਉਹ ਸਮੈਲ ਆਉਂਦੀ ਆ।
ਰੈਡੀ ਕਰਕੇ ਦੇਖਾਂਗੇ। ਇਹ 'ਚ
ਹਾਂ, ਵਧੀਆ ਬਾਬਾ।
ਇਹਦਾ ਚੁੱਲ੍ਹਾ ਹੀ ਆ।
ਇੱਥੇ ਉੱਪਰੋਂ ਦੀਦਾ ਰਹਿੰਦਾ ਸਾਰਾ ਹੀ।
ਹਾਂ ਵੀ ਕੀ ਕੀ ਬਣ ਜਾਣਾ ਨਾ ਇਹ ਚ।
ਆ ਐਲਈਡੀ ਉੱਪਰ ਇੱਥੇ।
ਹਾਂ, ਵਧੀਆ। ਕੱਲ੍ਹ ਨੂੰ ਬਣਾਉਂਦੇ ਇਹ ਚ ਕੁਛ ਹਨਾ ਫਿਰ।
ਇਹ ਕੀ
ਸਭ ਤੋਂ ਵਧੀਆ ਕੰਪਨੀ ਆ ਇਹ ਪਿਗਨ ਦੀ।
ਕੱਲ ਨੂੰ ਇਹ 'ਚ ਬਣਾ
ਪਿ- ਪਿਗਨ ਪਿਗਨ ਕੀ ਕਹਿੰਦੇ ਇਹਨੂੰ?
ਪਿਗੌਨ।
ਪਿਗੋਨ। ਵਧੀਆ।
ਵਧੀਆ ਕੰਪਨੀ ਆ।
ਹਾਂ ਬਾਬਾ, ਦੇਖ ਲੈ ਹੈ ਕੀ ਚੀਜ਼ਾਂ ਨੇ।
ਚੁ- ਚੁੱਲ੍ਹਾ ਜਿਹਾ ਲੱਗਦਾ।
ਆਹ ਵਿੱਚ ਚੀਜ਼ ਰੱਖ ਦੇਣੀ ਆ, ਫਰੈਂਚ ਫਰਾਈਜ਼ ਬਣਾ ਲਓ, ਕੇਕ ਬਣਾ ਲਓ, ਸਭ ਕੁਝ ਬਣ ਜਾਂਦਾ।
ਆ ਕੇਕ ਬਣਾਉਣ ਨੂੰ।
ਹਾਂ, ਕੇਕ ਬਹੁਤ ਵਧੀਆ ਬਣਦਾ ਇਹ ਚ।
ਉਹਦੇ ਵਿੱਚ ਚੀਜ਼ਾਂ ਗਰਮ ਹੁੰਦੀਆਂ।
ਕੇਕ ਇਹ ਚ ਬਣ ਜਾਣਾ ਐਡਾ ਸਾਰਾ।
ਸਾਢੇ ਪੰਜ ਲੀਟਰ ਦਾ ਇਹ
ਹੂੰ।
ਸਾਰਿਆਂ ਲਈ ਵਧੀਆ, ਸਾਢੇ ਪੰਜ ਲੀਟਰ।
ਹਨਾ,
ਸੋਹਣਾ ਹੈ।
ਵੱਡੀ ਪੈਕਿੰਗ ਇਹੀ ਹੁੰਦੀ।
ਨਹੀਂ, ਇਹ ਤੋਂ ਉੱਪਰ ਛੇ ਲੀਟਰ ਦੀ।
ਹਾਂ।
ਜ਼ਿਆਦਾਤਰ ਚਾਰ ਪੰਜ ਲੀਟਰ ਹੀ ਚੱਲਦਾ ਫਿਰ ਇੰਨੇ ਇਹ ਆ ਕਿ ਪੰਜ ਛੇ ਜਣਿਆਂ ਸਰ ਜਾਂਦਾ ਇਹ 'ਚ।
ਹਾਂ, ਅੱਛਾ।
ਇਹ ਕੱਲ੍ਹ ਲੈਂਦਾ।
ਇਹ ਅੱਜ ਆਇਆ।
ਇਹ ਤਾਂ ਮੰਗਵਾਇਆ ਸੀ।
ਆਨਲਾਈਨ ਮਾਰੇ ਕਿਸ ਫਲਿੱਪਕਾਰਟ?
ਆਨਲਾਈਨ, ਆਨਲਾਈਨ।
ਅੱਜ ਦੇ ਦਸ ਹਜ਼ਾਰ ਦਾ ਹੋਣਾ ਸੀ।
ਉੱਦਾਂ ਦਾ ਵਾਲੇ ਦਿੰਦੇ, ਮਹਿੰਗਾ ਹੀ ਦਿੰਦੇ ਇਹ।
ਹੂੰ।
ਦੁਕਾਨ ਵਾਲੇ ਸੱਤ ਸੱਤ ਹਜ਼ਾਰ ਦਾ ਵੀ ਦਿੰਦੇ ਆ, ਫਿਰ ਆਪਾਂ ਆਨਲਾਈਨ ਰੇਟ ਦਿਖਾ ਲਿਆ, ਫੇਰ ਛੇ ਦਾ ਕਿਹਾ ਉਹਨੇ।
ਹਾਂ, ਆਹੋ, ਅਗਲੇ ਪਤਾ ਆਨਲਾਈਨ ਨਾ ਮੰਗਾ ਲੈਣਾ ਅਗਲੇ ਫਲਿੱਪਕਾਰਟ ਤੋਂ। ਡੱਬਾ ਇਹਦਾ
ਡੱਬਾ ਬਾਹਰ ਪਿਆ।
ਲਓ, ਪਾ ਦਈਏ ਵਿੱਚ।
ਨਾ, ਇੱਥੇ ਰੱਖਦੇ ਏਦਾਂ ਹੀ, ਉੱਥੇ ਰੱਖਦੇ ਸਾਈਡ ਤੇ, ਉੱਥੇ ਕਿਹੜਾ ਕੋਈ ਲੱਗਣਾ ਕਿਸੇ ਨੇ।
ਜਿਹੜਾ ਤੈਨੂੰ
ਇਹ 'ਚ ਕੀ ਬਣਾਉਂਦੇ ਨੇ? ਇਹ 'ਚ ਤਾਂ ਕੋਈ ਬਣਾਉਣ ਨਹੀਂ ਲੱਗਦਾ।
ਇਹ ਚੀਜ਼ਾਂ ਗਰਮ ਕਰਨ ਨੂੰ, ਜਦੋਂ ਪਕੌੜੇ ਪਕੌੜੇ ਪਏ ਆ,
ਇਹ ਮਾਈਕ੍ਰੋਵੇਵ ਆ ਬਾਬਾ। ਇਹ ਇਹ ਕਿਚਨ ਕੁਚਨ ਤਿਆਰ ਕੀਤੇ ਵੀ ਪੱਕਾ ਰੱਖਦੇ ਵਿੱਚ, ਫਿਰ ਡੇਲੀ ਚੱਲਦਾ ਰਹਿੰਦਾ।
ਜੋ ਕੋਈ ਚੀਜ਼ ਵੀ ਕਰ। ਹੂੰ।
ਡੇਲੀ ਯੂਜ਼ ਆਈਟਮ ਦਾ, ਡੇਲੀ ਯੂਜ਼।